ਬਹੁਤ ਲੰਬੇ ਸਮੇਂ ਤੋਂ ਆਪਾਂ ਇੱਕ ਗੱਲ ਸੁਣਦੇ ਆ ਰਹੇ ਹਾਂ ਕਿ Gujrat Model ਲੈ ਕੇ ਆਵਾਂਗੇ ਅਸੀਂ, ਹੈ ਨਾ। ਗੁਜਰਾਤ ਦੇ ਵਿੱਚ ਅਸੀਂ ਰੋਜ਼ ਜਾਂਦੇ ਹਾਂ, ਅਸੀਂ ਦੇਖਦੇ ਹਾਂ ਕਿ ਉੱਥੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਜਾਂ ਕਿਸੇ ਵੀ ਪੀੜਤ ਨੂੰ ਘਰ ਤੋਂ ਬਾਹਰ ਨਿਕਲ ਕੇ ਪ੍ਰੋਟੈਸਟ ਕਰਨ ਦਾ ਅਧਿਕਾਰ ਨਹੀਂ ਹੈ। ਔਰ ਜਦੋਂ ਉਹਨਾਂ ਦੇ ਸਮਰਥਨ ਦੇ ਵਿੱਚ ਪਰਿਵਾਰ ਨਿਕਲਦੇ ਆ ਬਾਹਰ ਸੜਕਾਂ ਤੇ, ਤਾਂ ਬੀਬੀਆਂ ਉਹਨਾਂ ਦੇ ਬੱਚਿਆਂ ਨੂੰ ਵੀ ਜੇਲ੍ਹ 'ਚ ਮਤਲਬ ਟਾਈਮ ਬਿਤਾਉਣਾ ਪੈਂਦਾ ਹੈ। ਗੋਨਿਆਣੇ ਮੰਡੀ ਦੇ ਵਿੱਚ ਇੱਕ ਅਧਿਆਪਕ ਨੂੰ ਮਤਲਬ ਪੁਲਿਸ ਨੇ ਮਤਲਬ ਸੀ ਆਈ ਏ ਸਟਾਫ ਦੇ ਵਿੱਚ ਲਿਜਾ ਕੇ ਕੁੱਟ ਕੇ ਮਾਰਤਾ, ਬਿਜਲੀਆਂ ਲਾ ਲਾ ਕੇ ਮਾਰਤਾ। ਜੇ ਮੇਰੇ ਅੰਦਰ ਗੁਰੂ ਪ੍ਰਤੀ ਸਤਿਕਾਰ ਹੈ ਤਾਂ ਜਿਹੋ ਜਿਹਾ ਸ਼੍ਰੋਮਣੀ ਕਮੇਟੀ ਨੇ ਜਾਂ ਅਕਾਲ ਤਖਤ ਦਾ ਹੁਕਮ ਆ ਵੀ ਇਹੋ ਜਿਹਾ ਕਮਰਾ ਚਾਹੀਦਾ, ਇਹ ਵਿਵਸਥਾ ਚਾਹੀਦੀ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਲਿਜਾਣਾ ਚਾਹੇਗਾ ਉਹ ਤਾਂ ਉਹ ਵਿਵਸਥਾ ਬਣਾਏਗਾ। ਜਦੋਂ ਅੰਦੋਲਨ ਸਿਖਰ ਤੇ ਜਾਂਦਾ ਹੈ ਨਾ ਜੀ, ਉਹ ਸਿਖਰ ਤੇ ਗਏ ਅੰਦੋਲਨ ਨੂੰ ਡੈਮੇਜ ਕਿਵੇਂ ਕਰਨਾ ਹੈ? ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਤੀ, ਕਦੇ ਗੀਤਾ ਦੀ ਬੇਅਦਬੀ ਕਰਾਤੀ, ਕਦੇ ਕਦੇ ਆਪਾਂ ਦੇਖਦੇ ਹਾਂ ਕੁਰਾਨ ਸ਼ਰੀਫ ਦੀ ਹੋ ਗਈ, ਕਦੇ ਬਾਈਬਲ ਦੀ ਹੋ ਗਈ, ਕਦੇ ਕਦੇ ਗਿਰਜੇ ਦੇ ਵਿੱਚ ਮਤਲਬ ਕੋਈ ਆਪੱਤੀਜਨਕ ਚੀਜ਼ ਮਿਲ ਗਈ, ਕਦੇ ਕਿਸੇ ਮੰਦਰ ਚੋਂ ਮਿਲ ਗਈ, ਕਦੇ ਕਿਸੇ ਗੁਰੂ ਘਰ ਚੋਂ ਮਿਲ ਗਈ। ਇਹ ਜਿਹੜਾ ਕੁਝ ਹੋ ਰਿਹਾ ਹੈ ਉਹ ਸਿਰਫ ਲੋਕਾਂ ਦਾ ਧਿਆਨ ਅਸਲ ਮੁੱਦੇ ਤੋਂ, ਲੋਕਾਂ ਦਾ ਧਿਆਨ ਕਰਪਸ਼ਨ ਤੋਂ, ਲੋਕਾਂ ਦਾ ਧਿਆਨ ਜਿਹੜੀਆਂ ਲੋਕਾਂ ਦੀਆਂ ਬੇਸਿਕ ਲੋੜਾਂ ਮੰਗਾਂ ਨੇ ਉਹਨਾਂ ਤੋਂ ਹਟਾ ਕੇ ਇੱਧਰ ਲਾਉਣ ਵਾਸਤੇ ਸਾਡੀਆਂ ਸਰਕਾਰਾਂ ਦੀਆਂ ਚਾਲਾਂ ਹੁੰਦੀਆਂ ਨੇ। ਲਾਲਜੀਤ ਭੁੱਲਰ ਕਹਿ ਰਿਹਾ ਵੀ ਜਿਹੜਾ ਸੱਤਰ ਸਾਲ ਤੋਂ ਇਹਨਾਂ ਨੇ ਕਿਸੇ ਨੇ ਪਝੱਤਰ ਸਾਲ ਤੋਂ ਬਣਾਇਆ ਨਹੀਂ, ਅਸੀਂ ਉਹ ਕਾਨੂੰਨ ਬਣਾ ਰਹੇ ਹਾਂ। ਮੈਂ ਉਹਨਾਂ ਤੇ ਵੀ ਮੇਰਾ ਸਵਾਲ ਆ ਵੀ ਤੁਸੀਂ ਵੀ ਉਦੋਂ ਬਣਾ ਰਹੇ ਹੋ ਜਦੋਂ ਇੱਕ ਬੰਦਾ ਚਾਰ ਸੌ ਫੁੱਟ ਉੱਚਾ ਮਤਲਬ ਟਾਵਰ ਤੇ ਚੜ੍ਹਿਆ ਬੈਠਾ ਹੈ। ਮੈਂ ਕਹੂੰਗਾ ਐਡਾ ਮਤਲਬ ਬੇਵਕੂਫ ਮੁੱਖ ਮੰਤਰੀ ਸਾਨੂੰ ਕਦੇ ਮਿਲੇ ਨਹੀਂ ਜਿੱਡਾ ਅੱਜ ਇਸ ਵਾਰੀ ਮਿਲ ਗਿਆ। ਤਾਂ ਸਾਡੇ ਮੁੱਖ ਮੰਤਰੀ ਦੀ ਅਕਲ ਦਾ ਅੰਦਾਜ਼ਾ ਇੱਥੋਂ ਲਾ ਲਿਓ ਤੁਸੀਂ। ਉਹ ਕਹਿੰਦਾ ਜੇਕਰ ਘਾਟਾ ਪੈਂਦਾ ਤੇ ਕਿਸਾਨ ਵੀ ਠੇਕੇ ਤੇ ਕਿਉਂ ਲੈਂਦੇ ਆ? ਇਹਦਾ ਮਤਲਬ ਇਹ ਨਿਕਲਦਾ ਹੈ ਕਿ ਤੂੰ ਮੁੱਖ ਮੰਤਰੀ ਬਣਨ ਦੇ ਕਾਬਿਲ ਹੀ ਨਹੀਂ ਭਗਵੰਤ ਮਾਨ ਜੀ। ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਐਕਟ ਦੇ ਤਹਿਤ Punjab ਦੀ ਲਗਭਗ ਇੱਕ ਲੱਖ ਦੇ ਨੇੜੇ ਤੇੜ ਜ਼ਮੀਨ ਬਿਨਾਂ ਪੈਸੇ ਦਿੱਤੇ ਐਕਵਾਇਰ ਕਰਨ ਦਾ ਫੈਸਲਾ ਲੈ ਲਿਆ। ਮੱਧ ਪ੍ਰਦੇਸ਼ ਨੇ ਇੱਕ ਕਾਨੂੰਨ ਬਣਾਤਾ ਕਿ ਪੈਸੇ ਦੇਣ ਦੀ ਕੋਈ ਜ਼ਰੂਰਤ ਨਹੀਂ ਹੈ, ਪੈਸੇ ਜ਼ਮੀਨ ਲਓ, ਉਸ ਤੋਂ ਬਾਅਦ ਦੇਖਾਂਗੇ ਡਿਵੈਲਪ ਕਰਕੇ ਜ਼ਮੀਨ ਕਿਸ ਹਿਸਾਬ ਨਾਲ ਕਿਸਾਨਾਂ ਨੂੰ ਦੇਣੀ ਹੈ। ਐਕਸਪਰਟਾਂ ਨੇ ਬੜਾ ਕਲੀਅਰ ਸਪਸ਼ਟ ਕਰਕੇ ਦੱਸਿਆ ਕਿ ਇਹ ਜਿਹੜਾ ਜੀ ਐਮ ਕ੍ਰੌਪਸ ਨੇ ਇਹ ਕਿੱਡੀਆਂ ਖਤਰਨਾਕ ਚੀਜ਼ ਹੈ ਕਿ ਜੇਕਰ ਇਹਨੂੰ ਅਸੀਂ ਕੇਰਾਂ ਅਡਾਪਟ ਕਰ ਬੈਠੇ, ਇੱਕ ਇੱਕ ਦਾਣਾ ਵੀ ਸਾਡੇ ਭਾਰਤ ਦੇ ਵਿੱਚ ਉਹਦਾ ਉਹਦਾ ਆ ਗਿਆ ਤਾਂ ਉਹ ਬਹੁਤ ਛੇਤੀ ਪੂਰੇ ਭਾਰਤ ਨੂੰ ਮਤਲਬ ਆਪਣੇ ਕਲਾਵੇ 'ਚ ਲੈ ਲੇਗਾ।
ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰੋਮਾਣਾ। ਤਾਂ ਅੱਜ ਆਪਾਂ Jagjit Singh Dallewal ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਜ਼ਿੰਮੇਵਾਰੀ ਪੂਰੇ ਦੇਸ਼ ਦੀ ਉਹਨਾਂ ਕੋਲ ਹੀ ਹੈ। ਗੱਲਬਾਤ ਕਰਾਂਗੇ ਕਿਉਂਕਿ ਲੰਬਾ ਸਮਾਂ ਹੋ ਗਿਆ ਜਿਹੜਾ ਖਨੌਰੀ ਬਾਰਡਰ ਤੋਂ ਉਹਨਾਂ ਦੇ ਮਰਨ ਵਰਤ ਉੱਥੇ ਰਹੇ ਆ। ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਬਾਰਡਰਾਂ ਤੇ ਦੋਵੇਂ ਜਿਹੜੇ ਧਰਨੇ ਆ ਉਹ ਸਮਾਪਤ ਕਰ ਦਿੱਤੇ ਗਏ ਸੀਗੇ, ਤਾਂ ਹੁਣ ਮੌਜੂਦਾ ਕਿਸ ਤਰੀਕੇ ਦੇ ਹਾਲਾਤ ਹੈ, ਜਿਹੜੀਆਂ ਉਹਨਾਂ ਦੀਆਂ ਮੰਗਾਂ ਸੀ ਲਗਾਤਾਰ ਜਾਰੀ ਹੈ, ਕਿਸ ਤਰੀਕੇ ਦੀਆਂ, ਸਾਰੀ ਗੱਲਬਾਤ ਉਹਨਾਂ ਦੇ ਨਾਲ ਗੱਲ ਕਰਾਂਗੇ। ਡੱਲੇਵਾਲਾ ਸਾਡੇ ਨਾਲ ਹੈ। ਡੱਲੇਵਾਲ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਸਿਹਤਾਂ ਕਿਹੋ ਜਿਹੀਆਂ?
ਦੇਖੋ, ਸਿਹਤ ਤਾਂ ਮਤਲਬ ਵਾਹਿਗੁਰੂ ਦੇ ਹੁਕਮ ਨਾਲ ਜਿੰਨਾ ਚਿਰ ਉਹਨੇ ਸੇਵਾ ਲੈਣੀ ਹੈ ਉਨਾ ਚਿਰ ਜਿਹੋ ਜਿਹੇ ਵੀ ਹਾਲਾਤ 'ਚ ਰੱਖੇਗਾ, ਜਿਵੇਂ ਦੀ ਚਾਹੇਗਾ ਉਹੋ ਜਿਹੀ ਸੇਵਾ ਹੁੰਦੀ ਰਹਿਣੀ ਹੈ, ਕਰ ਲੈਂਦੇ ਰਹਿਣਾ ਉਹਨੇ। ਲੇਕਿਨ ਇਹ ਜ਼ਰੂਰ ਹੈ ਵੀ ਥੋੜ੍ਹਾ ਬਹੁਤਾ ਜਿਹੜੀਆਂ ਮਤਲਬ ਇੰਨਾ ਲੰਬਾ ਸਮਾਂ ਲੱਤਾਂ ਦੇ ਉੱਤੇ ਭਾਰ ਨਾ ਦੇਣਾ, ਉਹਦੇ ਨਾਲ ਹੁਣ ਉਹ ਪ੍ਰੋਬਲਮ ਤਾਂ ਹਜੇ ਹੈਗੀ ਆ, ਉਹ ਰਹੇਗੀ। ਜਿਹੜੀ ਵੀਕਨੈਸ ਕਈ ਤਰ੍ਹਾਂ ਦੇ ਮਤਲਬ ਬਾਡੀ ਦੇ ਅੰਦਰੂਨੀ ਔਰਗਨਸ ਦੇ ਵਿੱਚ ਆਈ ਹੈ, ਉਹ ਲੱਗ ਰਹੀ ਹੈ ਹਜੇ, ਮਤਲਬ ਮਹਿਸੂਸ ਹੁੰਦੀ ਹੈ। ਚਲੋ ਬਾਬਾ ਨਾਨਕ ਮਿਹਰ ਕਰੇਗਾ, ਹੌਲੀ ਹੌਲੀ ਸਾਰਾ ਜੇ ਇੰਨੀ ਬਾਕੀ ਸਾਰੇ ਕੁਛ ਦੀ ਰਿਕਵਰੀ ਹੋ ਗਈ ਹੈ ਤਾਂ ਉਹ ਵੀ ਕਰ ਲੈਣਗੇ।
ਡੱਲੇਵਾਲ ਸਾਹਿਬ, ਜਿਹੜੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਤੁਹਾਡੇ ਵੱਲੋਂ ਸੰਘਰਸ਼ ਕੀਤੇ ਜਾ ਰਹੇ ਹੈ, ਪਿਛਲੇ ਸਮੇਂ ਦੇ ਵਿੱਚ ਜਿਹੜੇ ਉਹ ਤੁਹਾਡੇ ਮੋਰਚੇ ਆ ਉਹ ਸਮਾਪਤ ਹੋ ਗਏ ਸੀਗੇ, ਮੌਜੂਦਾ ਹਾਲਾਤ ਕਿਸ ਤਰੀਕੇ ਦੇ ਹੈ, ਕਿਸ ਤਰੀਕੇ ਦੀ ਸਥਿਤੀ ਹੈ, ਹੁਣ ਕੀ ਸੋਚ ਰੱਖੀ ਤੁਹਾਡੇ ਵੱਲੋਂ?
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਮੈਂ ਇਹ ਕਹੂੰਗਾ ਕਿ ਬਹੁਤ ਲੰਬੇ ਸਮੇਂ ਤੋਂ ਆਪਾਂ ਇੱਕ ਗੱਲ ਸੁਣਦੇ ਆ ਰਹੇ ਹਾਂ ਕਿ Gujrat Model ਲੈ ਕੇ ਆਵਾਂਗੇ ਅਸੀਂ, ਹੈ ਨਾ। ਸਰਕਾਰਾਂ ਦੀ ਇੱਕ ਸੁਨੇਹਾ ਆਪਾਂ ਸੁਣਦੇ ਆਂ ਵੀ Gujrat Model ਆਏਗਾ, Gujrat Model ਆਏਗਾ। ਇਹ ਅਸਲ ਹੁਣ ਪਤਾ ਲੱਗਦਾ ਕਿ Gujrat Model ਕਿਸ Gujrat Model ਦੀ ਗੱਲ ਕਰਦੇ। ਸਾਨੂੰ ਐਂ ਲੱਗਦਾ ਸੀਗਾ ਵੀ ਸ਼ਾਇਦ ਇੰਡਸਟਰੀ ਆ ਜਾਏਗੀ, ਸ਼ਾਇਦ ਲੋਕਾਂ ਦੀ ਡਿਵੈਲਪਮੈਂਟ ਹੋ ਜਾਏਗੀ, ਲੋਕਾਂ ਦੀ ਆਰਥਿਕਤਾ ਸੁਧਰਨ ਦੀ ਗੱਲ ਕਰਨਗੇ ਕਿਤੇ Gujrat Model, ਪਰ Gujrat Model ਇਹ ਨਹੀਂ ਹੈ। ਗੁਜਰਾਤ ਦੇ ਵਿੱਚ ਅਸੀਂ ਰੋਜ਼ ਜਾਂਦੇ ਹਾਂ, ਅਸੀਂ ਦੇਖਦੇ ਹਾਂ ਕਿ ਉੱਥੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਜਾਂ ਕਿਸੇ ਵੀ ਪੀੜਤ ਨੂੰ ਘਰ ਤੋਂ ਬਾਹਰ ਨਿਕਲ ਕੇ ਪ੍ਰੋਟੈਸਟ ਕਰਨ ਦਾ ਅਧਿਕਾਰ ਨਹੀਂ ਹੈ। ਅਗਰ ਕੋਈ ਮਾੜਾ ਜਿਹਾ ਵੀ ਪ੍ਰੋਟੈਸਟ ਕਰਨ ਦੀ ਗੱਲ ਕਰਦਾ, ਸਾਡੇ ਸਾਥੀ ਹੈਗੇ ਨੇ ਉੱਥੇ, ਸਾਡਾ ਐਸਕੇਐਮ ਨਾਨ ਪੋਲੀਟੀਕਲ ਦਾ ਹਿੱਸਾ, ਔਰ ਉਹਨਾਂ ਨੂੰ ਮੇਰਾ ਖਿਆਲ ਹੈ ਕਿ ਮਹੀਨੇ ਦੇ ਵਿੱਚੋਂ ਵੀਹ ਦਿਨ, ਬਾਈ ਦਿਨ, ਪੱਚੀ ਦਿਨ ਤੱਕ ਤਾਂ ਕਈ ਵਾਰੀ ਜੇਲ੍ਹ 'ਚ ਲਾਉਣੇ ਪੈਂਦੇ ਆ। ਔਰ ਜਦੋਂ ਉਹਨਾਂ ਦੇ ਸਮਰਥਨ ਦੇ ਵਿੱਚ ਪਰਿਵਾਰ ਨਿਕਲਦੇ ਆ ਬਾਹਰ ਸੜਕਾਂ ਤੇ, ਤਾਂ ਬੀਬੀਆਂ ਉਹਨਾਂ ਦੇ ਬੱਚਿਆਂ ਨੂੰ ਵੀ ਜੇਲ੍ਹ 'ਚ ਮਤਲਬ ਟਾਈਮ ਬਿਤਾਉਣਾ ਪੈਂਦਾ ਹੈ। ਤੇ ਬਿਲਕੁਲ ਸੇਮ ਰਾਹਾਂ ਦੇ ਉੱਤੇ ਸਾਡੀ ਪੰਜਾਬ ਸਰਕਾਰ ਜਾਂ ਭਗਵੰਤ ਮਾਨ ਦੀ ਸਰਕਾਰ ਚੱਲ ਪਈ ਹੈ। ਕਿਸੇ ਬੰਦੇ ਨੂੰ ਇਕੱਠੇ ਤੱਕ ਨਾ ਹੋਣ ਦੇਣਾ, ਪ੍ਰੋਟੈਸਟ ਨਾ ਕਰਨ ਦੇਣਾ, ਆਪਣੀ ਆਵਾਜ਼ ਨਾ ਬੁਲੰਦ ਕਰਨ ਦੇਣਾ, ਇਹ ਲੋਕਤੰਤਰ ਦਾ ਜਿਹੜਾ ਘਾਣ ਹੈ, ਇਹ ਲਗਾਤਾਰ ਪੰਜਾਬ ਦੇ ਵਿੱਚ ਵੀ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਤੇ ਪੂਰੇ ਦੇਸ਼ 'ਚ ਦੇਖਣ ਨੂੰ ਮਿਲ ਰਿਹਾ ਹੈ। ਤੋ ਉਹ ਤਾਂ ਆਪਾਂ ਸਾਰੇ ਦੇਖ ਰਹੇ ਹਾਂ, ਔਰ ਉਹਦੇ ਖਿਲਾਫ ਲੋਕਾਂ ਦੇ ਵਿੱਚ ਰੋਸ ਵੀ ਹੈ, ਲੋਕਾਂ 'ਚ ਗੁੱਸਾ ਵੀ ਹੈ। ਕੱਲ੍ਹ ਤਪਾ ਮੰਡੀ ਦੇ ਵਿੱਚ ਇਸ ਜ਼ਬਰ ਦੇ ਵਿਰੁੱਧ ਇੱਕ ਰੈਲੀ ਹੋਈ ਹੈ, ਜਿਹਦੇ ਵਿੱਚ ਸਾਡੀ ਜਥੇਬੰਦੀ ਨੇ ਵੀ ਮਤਲਬ ਵੱਡੀ ਪੱਧਰ ਦੇ ਉੱਤੇ ਪਾਰਟੀਸਪੇਟ ਕੀਤਾ।
ਔਰ ਉਹਦੇ ਵਿੱਚ ਜਿੰਨੀਆਂ ਵੀ ਮਤਲਬ ਜ਼ਬਰ ਹੋਇਆ, ਜਿੰਨਾ ਲੋਕਾਂ ਨੂੰ ਬੇਇਨਸਾਫੀਆਂ ਹੋਈਆਂ ਨੇ ਜਿੰਨਿਆਂ ਨਾਲ, ਉਹ ਸਭ ਦਾ ਜ਼ਿਕਰ ਹੋਇਆ ਉੱਥੇ। ਜਿਵੇਂ ਆਪਾਂ ਦੇਖਿਆ ਗੋਨਿਆਣੇ ਮੰਡੀ ਦੇ ਵਿੱਚ ਇੱਕ ਅਧਿਆਪਕ ਨੂੰ ਮਤਲਬ ਪੁਲਿਸ ਨੇ ਮਤਲਬ ਸੀ ਆਈ ਏ ਸਟਾਫ ਦੇ ਵਿੱਚ ਲਿਜਾ ਕੇ ਕੁੱਟ ਕੇ ਮਾਰਤਾ, ਬਿਜਲੀਆਂ ਲਾ ਲਾ ਕੇ ਮਾਰਤਾ। ਔਰ ਇੰਨਾ ਹੀ ਨਹੀਂ, ਆਪਾਂ ਦੇਖਿਆ ਹੈ ਕਿ ਇੱਕ ਕੱਪੜਾ ਵਪਾਰੀ ਦੀ ਅਬੋਹਰ ਦੇ ਵਿੱਚ ਡੈਥ ਹੋ ਜਾਂਦੀ ਹੈ, ਕਤਲ ਹੋ ਜਾਂਦਾ ਹੈ। ਉਸ ਤੋਂ ਬਾਅਦ ਮੁੰਡੇ ਚੱਕ ਵੀ ਲੈ ਜਾਂਦੇ ਨੇ ਤੇ ਮੁੰਡਿਆਂ ਨੂੰ ਬਾਅਦ ਦੇ ਵਿੱਚ ਜਾ ਕੇ ਇਹ ਕਿਹਾ ਜਾ ਰਿਹਾ, ਖਬਰਾਂ ਇਹ ਨਿਕਲ ਬਾਹਰ ਲੋਕਾਂ ਪਬਲਿਕ ਦੇ ਦੇ ਵਿੱਚ ਪਹੁੰਚਾਈਆਂ ਜਾ ਰਹੀਆਂ ਨੇ ਕਿ ਜੀ ਅਸੀਂ ਉੱਥੇ ਗਏ ਸੀਗੇ ਰਿਕਵਰੀ ਕਰਾਉਣ ਵਾਸਤੇ ਤੇ ਉਹ ਬੰਦੇ ਅੱਗੋਂ ਬੈਠੇ ਸੀਗੇ ਤੇ ਉਹਨਾਂ ਨੇ ਮਤਲਬ ਬੰਦਿਆਂ ਦੇ ਉੱਤੇ ਹਮਲਾ ਕਰਤਾ ਤੇ ਉਹ ਬੰਦੇ ਮਾਰਤੇ। ਹੁਣ ਸਵਾਲ ਹੈ ਵੀ ਅੱਗੋਂ ਜਿਹੜੇ ਦੋ ਬੰਦੇ ਬੈਠੇ ਨੇ, ਪਹਿਲਾ ਸਵਾਲ ਤਾਂ ਮੇਰਾ ਇਹ ਹੈ ਕਿ ਜਿਹੜੇ ਪਰਿਵਾਰ ਦਾ ਲੜਕਾ ਹੈ ਗ੍ਰਿਫਤਾਰ ਆ ਪੁਲਿਸ ਕੋਲੇ, ਉਹਨੂੰ ਨਹੀਂ ਪਤਾ ਲੱਗਦਾਗਾ ਵੀ ਉਹ ਕਿੱਥੇ ਹੈ, ਉਹਨੂੰ ਸੂਚਨਾ ਨਹੀਂ ਦਿੱਤੀ ਜਾਂਦੀ ਉਹ ਕਿੱਥੇ ਹੈ। ਫਿਰ ਉਹਦੀ ਵੀਡੀਓਗ੍ਰਾਫੀ ਨਹੀਂ ਬਣ ਰਹੀ ਜਿੱਥੇ ਉਹ ਬੰਦੇ ਨੂੰ ਮਤਲਬ ਤੁਸੀਂ ਲੈ ਕੇ ਰਿਕਵਰੀ ਵਾਸਤੇ ਲੈ ਕੇ ਜਾ ਰਹੇ ਹੋ। ਤੇ ਅਗਲਾ ਜਿਹੜਾ ਸ਼ੱਕੀ ਗੱਲ ਆ ਉਹ ਹੈ ਵੀ ਪਰਿਵਾਰ ਨੂੰ ਤਾਂ ਪਤਾ ਨਹੀਂ ਤੇ ਉਹਨਾਂ ਬੰਦਿਆਂ ਨੂੰ ਕਿਵੇਂ ਪਤਾ ਲੱਗ ਗਿਆ ਕਿ ਇਹ ਬੰਦੇ ਨੂੰ ਅੱਜ ਮਤਲਬ ਰਿਕਵਰੀ ਵਾਸਤੇ ਫਲਾਣੇ ਪੁਆਇੰਟ ਤੇ ਆ ਰਿਹਾ, ਇਹ ਲੈ ਕੇ ਆ ਰਹੀ ਹੈ ਸਰਕਾਰ। ਤੋਂ ਇਹ ਸਾਰੀਆਂ ਗੱਲਾਂ ਸ਼ੱਕ 'ਚ ਨੇ। ਫਿਰ ਗੋਲੀ ਉਹਨਾਂ ਦੋਵਾਂ ਦੀ ਵੱਜਣੀ, ਪੁਲਿਸ ਮੁਲਾਜ਼ਮ ਦੇ ਕਿਸੇ ਦੇ ਗੋਲੀ ਨਾ ਲੱਗਣੀ, ਉਹਨਾਂ 'ਚੋਂ ਕਿਸੇ ਦਾ ਕੋਈ ਨੁਕਸਾਨ ਨਾ ਹੋਣਾ, ਇਹ ਇਹ ਕਾਫੀ ਸਾਰੀਆਂ ਗੱਲਾਂ ਜਿਹੜੀਆਂ ਮਤਲਬ ਸਿੱਧ ਕਰਦੀਆਂ ਕਿ ਲੋਕਾਂ ਦੇ ਉੱਤੇ ਜ਼ਬਰ ਹੋ ਰਿਹਾ ਹੈ।
ਜਿਵੇਂ ਹੁਣ ਤੁਸੀਂ ਕਿਸਾਨਾਂ ਦੇ ਮੁੱਦੇ ਦਾ ਲਗਾਤਾਰ ਉਠਾ ਰਹੇ ਹੋ, ਹੁਣ ਜਿਵੇਂ ਤੁਸੀਂ ਇਹ ਗੱਲ ਕੀਤੀ ਹੈ ਤੇ ਦੋ ਦਿਨ ਪਹਿਲਾਂ ਇੱਕ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਪਹੁੰਚ ਕੇ ਤੁਸੀਂ ਪੰਥਕ ਮੁੱਦੇ ਤੇ ਵੀ ਪ੍ਰੈਸ ਵਾਰਤਾ ਕੀਤੀ ਹੈ।
ਦੇਖੋ, ਜਿਹੜਾ ਉਹ ਪੰਥਕ ਮੁੱਦਾ ਹੈ ਨਾ ਜੀ, ਉਹ ਮੁੱਦੇ ਨੂੰ ਕੱਲਾ ਨਿਰਾ ਧਰਮ ਨਾਲ ਨਾ ਜੋੜਿਆ ਜਾਏ। ਉਹਨੂੰ ਬਰੀਕੀ ਦੇ ਨਾਲ ਅਗਰ ਤੁਸੀਂ ਦੇਖੋਗੇ ਤਾਂ ਦੇਸ਼ ਦੀ ਏਕਤਾ ਤੇ ਅਖੰਡਤਾ ਦਾ ਮੁੱਦਾ ਵੀ ਹੈ। ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ, ਸਾਡੇ ਸਮੁੱਚੀ ਸਿੱਖ ਜਗਤ ਨੂੰ ਨਹੀਂ ਇਕੱਲੇ ਨੂੰ, ਪੂਰੀ ਮਨੁੱਖਤਾ ਨੂੰ, ਪੂਰੀ ਕਾਇਨਾਤ ਨੂੰ ਇੱਕ ਸੁਨੇਹਾ ਦਿੰਦੇ ਨੇ ਕਿ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ। ਉਹ ਸਾਂਝੀਵਾਲਤਾ ਦਾ ਸੁਨੇਹਾ ਦੇਣ ਵਾਲਿਆ ਉਸ ਗੁਰੂ ਗ੍ਰੰਥ ਸਾਹਿਬ ਨੂੰ ਉੱਥੋਂ ਇਸ ਢੰਗ ਦੇ ਨਾਲ ਗਾਇਬ ਕਰ ਦੇਣਾ, ਔਰ ਵੀ ਇੱਕ ਅੱਧਾ ਨਹੀਂ, ਤਿੰਨ ਸੌ ਅਠਾਈ ਸਰੂਪ ਗਏ ਨੇ। ਅੱਜ ਪ੍ਰਸ਼ਾਸਨ ਇਹ ਕਹਿੰਦਾ ਵੀ ਉਹ ਸਤਿਕਾਰ ਨਾਲ ਨੇ, ਕਿਤੇ ਲੋਕ ਉਹਨਾਂ ਨੂੰ ਮਤਲਬ ਸੇਵਾ ਲਈ ਲੈ ਕੇ ਗਏ ਨੇ, ਔਰ ਜੇ ਉਹ ਸੇਵਾ ਲਈ ਲੈ ਕੇ ਗਏ ਨੇ ਤੇ ਫਿਰ ਪ੍ਰੋਪਰ ਪ੍ਰਕਿਰਿਆ ਜਿਹੜੀ ਬਣਦੀ ਹੈ, ਮਨਾ ਤਾਂ ਕੋਈ ਕਰਦਾ ਨਹੀਂ। ਜੇ ਮੇਰੇ ਅੰਦਰ ਗੁਰੂ ਪ੍ਰਤੀ ਸਤਿਕਾਰ ਹੈ ਤਾਂ ਜਿਹੋ ਜਿਹਾ ਸ਼੍ਰੋਮਣੀ ਕਮੇਟੀ ਨੇ ਜਾਂ ਅਕਾਲ ਤਖਤ ਦਾ ਹੁਕਮ ਆ ਵੀ ਇਹੋ ਜਿਹਾ ਕਮਰਾ ਚਾਹੀਦਾ, ਇਹ ਵਿਵਸਥਾ ਚਾਹੀਦੀ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਲਿਜਾਣਾ ਚਾਹੇਗਾ ਉਹ ਤਾਂ ਉਹ ਵਿਵਸਥਾ ਬਣਾਏਗਾ, ਉਹਦੇ 'ਚ ਕੋਈ ਦਿੱਕਤ ਨਹੀਂ ਹੋ ਸਕਦੀ। ਤਾਂ ਇਹ ਗੱਲਾਂ ਕਰਨੀਆਂ ਮਤਲਬ ਮੈਨੂੰ ਲੱਗਦਾ ਅਣਉਚਿਤ ਰਹੀਆਂ ਪ੍ਰਸ਼ਾਸਨ ਵੱਲੋਂ ਜਿਹੜੀਆਂ ਹੁਣ ਤੱਕ ਹੋਈਆਂ।
ਖਤਰਾ ਕੀ ਹੈ? ਅਨੁਮਾਨ ਲਾਓ, ਸਰਕਾਰਾਂ ਨੂੰ ਜਾਂ ਮਤਲਬ ਏਜੰਸੀਆਂ ਵਾਸਤੇ ਇਹ ਗੱਲਾਂ ਬਹੁਤ ਵੱਡੀਆਂ ਨੇ ਕਿ ਜਦੋਂ ਕੋਈ ਅੰਦੋਲਨ ਖੜਾ ਹੁੰਦਾ ਹੈ ਆਪਦੇ ਹੱਕਾਂ ਦੀ ਲੜਾਈ, ਚਾਹੇ ਉਹ ਕਿਸਾਨ ਲੜਦੇ ਹੋਣ, ਚਾਹੇ ਮਜ਼ਦੂਰ ਲੜਦੇ ਹੋਣ, ਚਾਹੇ ਵਪਾਰੀ ਲੜਦੇ ਹੋਣ, ਚਾਹੇ ਅਧਿਆਪਕ ਲੜਦੇ ਹੋਣ, ਮੁਲਾਜ਼ਮ ਲੜਦਾ ਹੋਵੇ ਕੋਈ, ਜਦੋਂ ਅੰਦੋਲਨ ਸਿਖਰ ਤੇ ਜਾਂਦਾ ਹੈ ਨਾ ਜੀ, ਉਹ ਸਿਖਰ ਤੇ ਗਏ ਅੰਦੋਲਨ ਨੂੰ ਡੈਮੇਜ ਕਿਵੇਂ ਕਰਨਾ ਹੈ? ਉਹਨਾਂ ਨੂੰ ਡੈਮੇਜ ਕਰਨ ਦੇ ਲਈ ਇੱਕ ਬਹੁਤ ਵੱਡਾ ਹਥਿਆਰ ਹੈ ਕਿ ਲੋਕ ਸੈਂਸਿਟਿਵ ਹੀ ਜਿਹੜਾ ਮਾਨਸਿਕ ਤੌਰ ਦੇ ਉੱਤੇ ਧਾਰਮਿਕ ਗ੍ਰੰਥਾਂ ਨਾਲ ਜਾਂ ਧਾਰਮਿਕ ਸਥਾਨਾਂ ਨਾਲ ਵੱਧ ਜੁੜੇ ਨੇ, ਤਾਂ ਉਹਨਾਂ ਦਾ ਲੋਕਾਂ ਦਾ ਮਾਈਂਡ ਅੰਦੋਲਨ ਤੋਂ ਪੱਟ ਕੇ ਇਧਰਲੇ ਪਾਸੇ ਲਿਆਉਣਾ ਤੇ ਅੰਦੋਲਨ ਨੂੰ ਡੈਮੇਜ ਕਰਨ ਵਾਸਤੇ ਇਹ ਇੱਕ ਮਤਲਬ ਉਹਨਾਂ ਦੇ ਕੋਲੇ ਬਹੁਤ ਵੱਡਾ ਹਥਿਆਰ ਹੈ ਔਰ ਉਹ ਹਥਿਆਰ ਨੂੰ ਕਦੇ ਵੀ ਮਤਲਬ ਗਵਾਉਣਗੇ ਨਹੀਂ। ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਤੀ, ਕਦੇ ਗੀਤਾ ਦੀ ਬੇਅਦਬੀ ਕਰਾਤੀ, ਕਦੇ ਕਦੇ ਆਪਾਂ ਦੇਖਦੇ ਹਾਂ ਕੁਰਾਨ ਸ਼ਰੀਫ ਦੀ ਹੋ ਗਈ, ਕਦੇ ਬਾਈਬਲ ਦੀ ਹੋ ਗਈ, ਕਦੇ ਕਦੇ ਗਿਰਜੇ ਦੇ ਵਿੱਚ ਮਤਲਬ ਕੋਈ ਆਪੱਤੀਜਨਕ ਚੀਜ਼ ਮਿਲ ਗਈ, ਕਦੇ ਕਿਸੇ ਮੰਦਰ ਚੋਂ ਮਿਲ ਗਈ, ਕਦੇ ਕਿਸੇ ਗੁਰੂ ਘਰ ਚੋਂ ਮਿਲ ਗਈ। ਇਹ ਜਿਹੜਾ ਕੁਝ ਹੋ ਰਿਹਾ ਹੈ ਉਹ ਸਿਰਫ ਲੋਕਾਂ ਦਾ ਧਿਆਨ ਅਸਲ ਮੁੱਦੇ ਤੋਂ, ਲੋਕਾਂ ਦਾ ਧਿਆਨ ਕਰਪਸ਼ਨ ਤੋਂ, ਲੋਕਾਂ ਦਾ ਧਿਆਨ ਜਿਹੜੀਆਂ ਲੋਕਾਂ ਦੀਆਂ ਬੇਸਿਕ ਲੋੜਾਂ ਮੰਗਾਂ ਨੇ ਉਹਨਾਂ ਤੋਂ ਹਟਾ ਕੇ ਇੱਧਰ ਲਾਉਣ ਵਾਸਤੇ ਸਾਡੀਆਂ ਸਰਕਾਰਾਂ ਦੀਆਂ ਚਾਲਾਂ ਹੁੰਦੀਆਂ ਨੇ, ਜਿਹੜਾ ਉਹ ਅਜਿਹਾ ਕੁਝ ਕਰਦੀਆਂ ਨੇ। ਔਰ ਨੁਕਸਾਨ ਉਹਦਾ ਕੀ ਹੋ ਰਿਹਾ ਹੈ? ਮੰਨ ਲਓ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਖੰਡ ਖੰਡਾ ਦਿੱਤੇ ਜਾਂਦੇ ਨੇ ਕਿਤੇ ਇਤਰਾਜ਼ਯੋਗ ਜਗ੍ਹਾ ਦੇ ਉੱਤੇ, ਤਾਂ ਸਿੱਖ ਕੌਮ ਕੀ ਸੋਚੇਗੀ? ਦੂਸਰੇ ਤਿੰਨਾਂ ਤਿੰਨ ਨੇ ਜਿਹੜੇ ਮੁਸਲਮ, ਈਸਾਈ ਤੇ ਹਿੰਦੂ, ਉਹਨਾਂ ਦੇ ਪ੍ਰਤੀ ਸਾਡਾ ਮਤਲਬ ਸਵਾਲ ਆ ਜਿਹੜਾ ਪ੍ਰਸ਼ਨ ਦਿਮਾਗ 'ਚ ਆਏਗਾ ਕਿ ਸਾਡੇ ਗ੍ਰੰਥ ਸਾਹਿਬ ਨਾਲ ਇਹਨਾਂ ਨੇ ਬੇਅਦਬੀ ਕੀਤੀ ਹੋਏਗੀ। ਫਿਰ ਉਸ ਤੋਂ ਅੱਗੇ ਜੈਨੀ, ਬੋਧੀ, ਉਸ ਤੋਂ ਅਗਲੇ ਪਾਸੇ ਜਾ ਕੇ ਸਾਡੇ ਸਿੱਖਾਂ ਦੇ ਵਿੱਚ ਬੜੇ ਯੋਗੀ ਨੇ, ਮੱਠ ਨੇ, ਹੋਰ ਬੜੇ ਜਿਹੜੇ ਸਾਧੂ ਸੰਤ ਮਹਾਤਮਾ ਬੈਠੇ ਨੇ, ਉਹਨਾਂ ਦੀਆਂ ਜਗ੍ਹਾਵਾਂ ਵੀ ਹੈਗੀਆਂ ਨੇ। ਕਿੰਨਿਆਂ ਤੇ ਜਾਏਗਾ ਤੇ ਕਿਸੇ ਨਾ ਕਿਸੇ ਦੇ ਨਾਲ ਸਾਡੇ ਸਿੱਖਾਂ ਦੀ ਜਾਂ ਪੰਜਾਬ ਦੇ ਅੰਦਰ ਬਦਅਮਨੀ ਫੈਲੇਗੀ ਔਰ ਉਹਦੇ ਨਾਲ ਨੁਕਸਾਨ ਕਿੱਡਾ ਹੋ ਸਕਦਾ ਹੈ? ਕਿਤੇ ਵੀ ਹਜੂਮ ਭਿੜ ਸਕਦਾ ਹੈ, ਕਿਤੇ ਲੋਕਾਂ ਦਾ ਘਾਣ ਹੋ ਸਕਦਾ, ਕਤਲੇਆਮ ਹੋ ਸਕਦਾ ਹੈ। ਲੇਕਿਨ ਕਰਵਾਇਆ ਕਿਸ ਲਈ? ਕਿ ਉਹ ਮੂਵਮੈਂਟ ਡੈਮੇਜ ਕਰਨੀ ਹੈ। ਉਹਨੂੰ ਡੈਮੇਜ ਕਰਨ ਵਾਸਤੇ ਲੋਕਾਂ ਦਾ ਜਿਹੜਾ ਆਪਸੀ ਸਦਭਾਵਨਾ ਤੇ ਭਾਈਚਾਰਾ ਹੈ ਉਹਦਾ ਨੁਕਸਾਨ ਹੁੰਦਾ ਹੈ ਅਜਿਹੀਆਂ ਕਰਤੂਤਾਂ ਕਰਕੇ। ਸੋ ਇਸ ਲਈ ਸਾਡੀ ਮੰਗ ਹੈ ਕਿ ਉਹ ਜਿਹੜੇ ਤਿੰਨ ਸੌ ਅਠਾਈ ਸਰੂਪ ਨੇ ਉਹ ਵਾਪਸ ਆਉਣ। ਕੱਲਾ ਇਹਨਾਂ ਨਹੀਂ, ਹੁਣ ਤੁਸੀਂ ਅੰਦਾਜ਼ਾ ਲਾ ਲਓ, ਭਾਈ ਗੁਰਜੀਤ ਸਿੰਘ ਬੈਠੇ ਨੇ ਉੱਥੇ, ਸਾਬਕਾ ਫੌਜੀ ਨੇ, ਚਾਰ ਸੌ ਫੁੱਟ ਉੱਚੇ ਮਤਲਬ ਟਾਵਰ ਤੇ ਬੈਠੇ ਆ। ਮੰਗ ਕੀ ਹੈ ਉਹਨਾਂ ਦੀ? ਉਹ ਕਹਿੰਦੇ ਸਾਰੇ ਧਰਮਾਂ ਨੂੰ ਸੇਫ ਕਰੋ, ਸਾਰੇ ਗ੍ਰੰਥਾਂ ਨੂੰ ਸੇਫ ਕਰੋ, Punjab ਦੇ ਵਿੱਚ ਘੱਟੋ ਘੱਟ ਇਹ ਕਾਨੂੰਨ ਜ਼ਰੂਰ ਬਣੇ।
ਬਿਲਕੁਲ, ਅੱਜ ਜਿਹੜੀ ਤੁਸੀਂ ਕਾਨੂੰਨ ਦੀ ਗੱਲ ਕਰ ਰਹੇ ਹੋ, ਅੱਜ ਵਿਧਾਨ ਸਭਾ ਦੇ ਵਿੱਚ ਨਵਾਂ ਕਾਨੂੰਨ ਆ ਜਿਹੜਾ ਉਹਦਾ ਬਿੱਲ ਆ, ਹੋ ਸਕਦਾ ਪਾਸ ਹੋ ਜੇ।
ਤੇ ਬਹੁਤ ਚੰਗੀ ਗੱਲ ਹੈ। ਮੈਂ ਇਹੀ ਬੇਨਤੀ ਕਰਨ ਲੱਗਾ, ਹੁਣ ਸਵਾਲ ਅਗਲਾ ਇਹ ਆ ਗਿਆ ਵੀ ਸਰਕਾਰ ਦੇ ਨੂੰ ਇਹ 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 ਕਾਨੂੰਨ ਆ ਜਿਹੜਾ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ। ਪਿਛਲੇ ਦਿਨਾਂ ਦੇ ਵਿੱਚ ਆਪਾਂ ਸੁਣਿਆ, ਪਰਸੋਂ ਮੈਂ ਇੱਕ ਚੈਨਲ ਤੇ ਸੁਣ ਰਿਹਾ ਸੀਗਾ, ਲਾਲਜੀਤ ਭੁੱਲਰ ਕਹਿ ਰਿਹਾ ਵੀ ਜਿਹੜਾ ਸੱਤਰ ਸਾਲ ਤੋਂ ਇਹਨਾਂ ਨੇ ਕਿਸੇ ਨੇ ਪਝੱਤਰ ਸਾਲ ਤੋਂ ਬਣਾਇਆ ਨਹੀਂ, ਅਸੀਂ ਉਹ ਕਾਨੂੰਨ ਬਣਾ ਰਹੇ ਹਾਂ। ਮੈਂ ਉਹਨਾਂ ਤੇ ਵੀ ਮੇਰਾ ਸਵਾਲ ਆ ਵੀ ਤੁਸੀਂ ਵੀ ਉਦੋਂ ਬਣਾ ਰਹੇ ਹੋ ਜਦੋਂ ਇੱਕ ਬੰਦਾ ਚਾਰ ਸੌ ਫੁੱਟ ਉੱਚਾ ਮਤਲਬ ਟਾਵਰ ਤੇ ਚੜ੍ਹਿਆ ਬੈਠਾ ਹੈ। ਅਗਰ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਜਾਂ ਲੋਕਾਂ ਦੀ ਏਕਤਾ ਪ੍ਰਤੀ, ਪੰਜਾਬ ਦੀ ਅਖੰਡਤਾ ਨੂੰ ਕਾਇਮ ਰੱਖਣ ਵਾਸਤੇ, ਆਪਸੀ ਸਦਭਾਵਨਾ ਦੇ ਭਾਈਚਾਰੇ ਨੂੰ ਕਾਇਮ ਰੱਖਣ ਦੇ ਹਾਮੀ ਹੁੰਦੇ, ਤਾਂ ਤੁਹਾਨੂੰ ਆਉਂਦਿਆਂ ਸਾਰ ਪਹਿਲੇ ਸੈਸ਼ਨ ਦੇ ਵਿੱਚ ਇਹ ਲੈ ਕੇ ਆਉਣਾ ਚਾਹੀਦਾ ਸੀਗਾ ਕਿ ਵੀ ਅਸੀਂ ਮਤਲਬ ਇਹ ਜਿਹੜੀ ਜਿਹੜੀ ਧਾਰਮਿਕ ਗ੍ਰੰਥਾਂ ਨਾਲ ਜਾਂ ਧਾਰਮਿਕ ਸਥਾਨਾਂ ਦੇ ਵਿੱਚ ਜਿਹੜੀ ਬੇਅਦਬੀ ਦੇ ਮਾਮਲੇ ਆ ਰਹੇ ਨੇ, ਇਹ ਸਾਡੇ ਪੰਜਾਬ ਦੇ ਅਮਨ ਸ਼ਾਂਤੀ ਦੇ ਮਾਹੌਲ ਨੂੰ ਲਾਂਬੂ ਲਾਉਣ ਦਾ ਕੰਮ ਕਰਦੇ ਨੇ। ਇਹਨਾਂ ਦੇ ਉੱਤੇ ਅਸੀਂ ਮਤਲਬ ਪਹਿਲ ਦੇ ਆਧਾਰ ਦੇ ਉੱਤੇ ਕਾਨੂੰਨ ਬਣਾਵਾਂਗੇ, ਤਾਂ ਬਣਾ ਰਹੇ ਹਾਂ, ਬਣਾ ਦਿੰਦੇ, ਨਹੀਂ ਬਣਿਆ। ਸ਼ੁਕਰ ਆ, ਮੈਂ ਕਹੂੰਗਾ ਹੁਣ ਵੀ ਬਣ ਜੇ ਤਾਂ ਕੋਈ ਗੱਲ ਨਹੀਂ, ਆਮ ਆਦਮੀ ਪਾਰਟੀ ਕ੍ਰੈਡਿਟ ਲੈ ਲੇ, ਲੇਕਿਨ ਕਾਨੂੰਨ ਬਣ ਜੇ ਤਾਂ ਕਿ ਲੋਕਾਂ ਦੀ ਆਪਸੀ ਸਦਭਾਵਨਾ, ਆਪਸੀ ਪ੍ਰੇਮ, ਆਪਸੀ ਪਿਆਰ ਮਤਲਬ ਕਾਇਮ ਰਹੇ।
ਡੱਲੇਵਾਲ ਸਾਹਿਬ, ਤੁਸੀਂ ਹੁਣ ਜਿਵੇਂ ਹਰ ਮੁੱਦੇ ਤੇ ਜਿਹੜੀ ਆਵਾਜ਼ ਉਠਾਉਣੇ ਆ, ਸਰਕਾਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ, ਹੁਣ ਜਿਵੇਂ ਧਾਰਮਿਕ ਮੁੱਦੇ ਦੀ ਵੀ ਕੀਤੀ ਹੈ, ਹੋਰ ਜੇ ਕਿਸੇ ਨਾਲ ਧੱਕਾ ਹੁੰਦਾ ਉਹ ਵੀ ਕਰਦੇ ਆ, ਤੁਸੀਂ ਕਿਸਾਨ ਹੋ ਜਾਂ ਲੀਡਰ?
ਨਹੀਂ, ਅਸੀਂ ਲੀਡਰ ਨਹੀਂ ਹਾਂ, ਨਾ ਅਸੀਂ ਲੀਡਰ ਹਾਂ, ਨਾ ਅਸੀਂ, ਮੈਂ ਕਹੂੰਗਾ ਵੀ ਕਿਸਾਨ ਤਾਂ ਅਸੀਂ ਹਾਂ ਹੀ ਹਾਂ, ਪਰ ਇਹ ਨਾ ਮੰਨਿਆ ਜਾਏ ਕਿ ਮੈਂ ਕੋਈ ਲੀਡਰ ਹਾਂ, ਮੈਂ ਕੋਈ ਕਿਸਾਨਾਂ ਦਾ ਲੀਡਰ ਹਾਂ ਜਾਂ ਮੈਂ ਕਿਸੇ ਪੋਲੀਟੀਕਲ ਪਾਰਟੀ ਦਾ ਲੀਡਰ ਹੋਵਾਂ ਜਾਂ ਮੈਂ ਆਪਣਾ ਚਿਹਰਾ ਉਭਾਰ ਕੇ ਕਿਸੇ ਪਾਸੇ ਕੁਝ ਹੋਰ। ਮੇਰੇ ਤਾਂ ਅੰਦਰ ਦੇਖੋ ਇੱਕ ਗੱਲ ਇਹ ਹੈ ਕਿ
ਪਰ ਤੁਸੀਂ ਕਹਤਾ ਵੀ ਅਸੀਂ ਕਿਸਾਨ ਹੈ, ਪਰ ਮੁੱਖ ਮੰਤਰੀ ਪੰਜਾਬ ਦਾ ਇੱਕ ਬਿਆਨ ਆਇਆ ਵੀ ਇੱਕ ਇਹਨਾਂ ਲੀਡਰਾਂ ਨੂੰ ਸਵਾਲ ਪੁੱਛੋ ਕਿ ਅਖੀਰਲੀ ਵਾਰ ਕਦੋਂ ਤੁਸੀਂ ਆਪਣੇ ਖੇਤਾਂ ਦੇ ਵਿੱਚ ਗਏ ਹੋ, ਕਿਉਂਕਿ ਖੇਤਾਂ ਦੇ ਵਿੱਚ ਤਾਂ ਕਿਸਾਨ ਜਾਂਦੇ ਆ।
ਦੇਖੋ, ਮੈਂ ਇੱਕ ਬੇਨਤੀ ਕਰਦਾ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਹੈ, ਜਦੋਂ ਉਹ ਇਹੋ ਜਿਹੀ ਮਤਲਬ ਭਾਸ਼ਾ ਬੋਲਦੇ ਆ, ਇਹੋ ਜਿਹੀਆਂ ਗੱਲਾਂ ਕਰਦੇ ਆ, ਫਿਰ ਸਾਡੇ ਵੀ ਮੂੰਹੋਂ ਕਈ ਵਾਰੀ ਤਿੱਖੀਆਂ ਗੱਲਾਂ ਨਿਕਲਦੀਆਂ ਉਹਨਾਂ ਉਹਨਾਂ ਪ੍ਰਤੀ। ਮੈਂ ਕਹੂੰਗਾ ਐਡਾ ਮਤਲਬ ਬੇਵਕੂਫ ਮੁੱਖ ਮੰਤਰੀ ਸਾਨੂੰ ਕਦੇ ਮਿਲੇ ਨਹੀਂ ਜਿੱਡਾ ਅੱਜ ਇਸ ਵਾਰੀ ਮਿਲ ਗਿਆ। ਇਹ ਮੈਂ ਕਿਉਂ ਕਹਿ ਰਿਹਾ? ਯਾਰ ਤੂੰ ਆਪਦੀਆਂ ਕੀਤੀਆਂ ਗੱਲਾਂ ਤੇ ਤਾਂ ਖੜ। ਮੈਂ ਕਿੰਨੇ ਕਹਾਂ ਤੁਹਾਨੂੰ ਹੁਣੇ ਫੇਸਬੁੱਕ ਤੋਂ ਕੱਢ ਕੇ ਦਿਖਾ ਦਿੰਨਾ ਕਿ ਸਾਡੇ ਕਿੰਨੇ, ਮੇਰੀ ਆਪਦੀ ਆਰਗੇਨਾਈਜੇਸ਼ਨ ਦੇ ਕਿੰਨੇ ਧਰਨਿਆਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਆਇਆ, ਕਿੰਨੇ ਧਰਨਿਆਂ ਦੇ ਵਿੱਚ ਇਹਨਾਂ ਦਾ ਗੁਰਦਿੱਤ ਆਇਆ, ਕਿੰਨੇ ਧਰਨਿਆਂ ਦੇ ਵਿੱਚ ਇਹਨਾਂ ਦਾ ਆਪਣਾ ਸਪੀਕਰ ਸਾਹਿਬ ਆਏ।
ਗੁਰਦਿੱਤਾ ਤੁਹਾਡੇ ਪਹੁੰਚਿਆ ਉੱਥੇ ਖਨੌਰੀ ਬਾਰਡਰ ਤੇ?
ਮੈਂ ਉਹੀ ਕਹਿ ਰਿਹਾ, ਬਾਕੀ ਮੈਂ ਇਹਨਾਂ ਦੇ ਮੰਤਰੀ ਗਏ ਨੇ ਹੁਣ ਉੱਥੇ, ਉਹ ਸਾਰੇ ਜਾ ਕੇ ਆਏ ਉੱਥੇ। ਤੋ ਮੇਰਾ ਕਹਿਣ ਦਾ ਭਾਵ ਇਹ ਸੀਗਾ ਕਿ ਦੇਖੋ, ਸਾਡਾ ਮੁੱਖ ਮੰਤਰੀ ਇੱਕ ਗੱਲ ਬਹੁਤ ਕਹਿੰਦਾ ਹੈ ਕਿ ਜੀ ਮੈਂ ਜੱਟਾਂ ਦਾ ਪੁੱਤ ਹਾਂ, ਅਸੀਂ ਇੰਜਣ ਦੇ ਧੂਏ ਮੂਹਰੇ ਮੱਛਰ ਤੋਂ ਡਰਦੇ ਬਹਿੰਦੇ ਰਹੇ, ਹਨਾ, ਇਹ ਜਿਹੀਆਂ ਗੱਲਾਂ ਇਹ ਆਮ ਕਰਦਾ ਹੈ। ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਤੈਨੂੰ ਪਹਿਲੀ ਤਾਂ ਗੱਲ ਪਤਾ ਹੀ ਨਹੀਂ ਵੀ ਇੰਜਣ ਦੇ ਕੋਲੇ ਬੰਦਾ ਕਿਉਂ ਬੈਠਾ ਹੁੰਦਾ ਹੈ। ਉਹ ਕਹਿੰਦਾ ਵੀ ਇੰਜਣ ਦੇ ਧੂਏ ਮੂਹਰੇ, ਸਲੈਂਸਰ ਦੇ ਮੂਹਰੇ ਅਸੀਂ ਮੰਜਾ ਡਾਹ ਕੇ ਸੌਂਦੇ ਰਹੇ, ਇਹ ਸ਼ਬਦ ਆ ਉਹਦਾ। ਉਹ ਭਾਈ ਜਦੋਂ ਕੋਈ ਇੰਜਣ ਕੋਲੇ ਬੈਠਾ ਹੁੰਦਾ, ਉਹ ਸੌਣ ਵਾਸਤੇ ਨਹੀਂ ਬੈਠਾ ਹੁੰਦਾ। ਉਹ ਹਕੀਕਤ ਇਹ ਹੁੰਦੀ ਆ ਵੀ ਉਹ ਇੰਜਣ ਦਾ ਧਿਆਨ ਰੱਖਣ ਵਾਸਤੇ ਬੈਠਾ ਹੁੰਦਾ ਹੈ ਕਿ ਕੀ ਇੰਜਣ ਨੂੰ ਪਾਣੀ ਜਾ ਰਿਹਾ ਹੈ, ਕੀ ਪਟਾ ਸਲਿੱਪ ਤਾਂ ਨਹੀਂ ਕਰ ਰਿਹਾ, ਕੀ ਟਿਊਬਵੈੱਲ ਨੇ ਪਾਣੀ ਛੱਡਿਆ ਤਾਂ ਨਹੀਂ, ਕੀ ਪਾਣੀ ਘਟਾਇਆ ਤਾਂ ਨਹੀਂ। ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖਣ ਵਾਸਤੇ ਉੱਥੇ ਬੈਠਾ। ਕਿਉਂ ਧਿਆਨ ਰੱਖਣ ਵਾਸਤੇ ਬੈਠਾ ਹੁੰਦਾ ਹੈ? ਕਿਉਂਕਿ ਜਿਹੜਾ ਉਹ ਪਾਣੀ ਨਿਕਲ ਰਿਹਾ ਹੁੰਦਾ ਨਾ ਜੀ, ਉਹ ਲਹੂ ਦੀਆਂ ਘੁੱਟਾਂ ਵਰਗਾ ਹੁੰਦਾ ਹੈ। ਤੇਲ ਬਲਦਾ ਹੈ ਤੇ ਫਿਰ ਉਹ ਪਾਣੀ ਨਿਕਲਦਾ ਹੈ, ਫਿਰ ਉਹ ਖੇਤ 'ਚ ਜਾਂਦਾ ਹੈ। ਇੱਕ ਬੰਦਾ ਤਾਂ ਮੂਹਰੇ ਮਤਲਬ ਨੱਕੇ ਮੋੜਨ ਤੇ ਹੁੰਦਾ ਹੈ, ਇੱਕ ਖਾਲ ਤੇ ਗੇੜਾ ਮਾਰਨ ਤੇ, ਆੜ ਤੇ ਗੇੜਾ ਮਾਰਨ ਤੇ ਹੁੰਦਾ ਤੇ ਇੱਕ ਇੰਜਣ ਕੋਲੇ ਬਹਾਇਆ ਹੁੰਦਾ ਹੈ। ਇੰਨੇ ਧਿਆਨ ਨਾਲ ਉਦੋਂ ਇਹ ਕੰਮ ਹੁੰਦਾ ਜਦੋਂ ਇੰਜਣ ਤੇ ਬੋਰ ਚੱਲਦਾ ਹੈ। ਉਹ ਕਹਿ ਰਹੇ ਨੇ ਅਸੀਂ ਉੱਥੇ ਸੌਂਦੇ ਰਹੇ ਹਾਂ। ਮੈਂ ਹੈਰਾਨ ਹਾਂ ਵੀ ਸੌਣ ਵਾਸਤੇ ਹੀ ਗਿਆ ਤੇ ਫਿਰ ਤਾਂ ਘਰੇ ਸੌਂ ਜਾ, ਮੱਛਰਦਾਨੀ ਲੈ ਲੈ, ਸੌਂ ਜਾ ਘਰੇ। ਸੋ ਇਹ ਇਕੱਲਾ ਇਹ ਨਹੀਂ ਹੈ। ਅਸੀਂ ਇੱਕ ਵਾਰੀ ਪੁੱਛ ਲਿਆ ਕਿ ਪ੍ਰਧਾਨ ਮੁੱਖ ਮੰਤਰੀ ਜੀ, ਕਿਸਾਨਾਂ ਨੂੰ ਬਹੁਤ ਲਾਸ ਹੋ ਰਿਹਾ, ਤੁਸੀਂ ਕਿਰਪਾ ਕਰਕੇ ਮਤਲਬ ਬੋਨਸ ਬਾਨਸ ਅਨਾਉਂਸ ਕਰੋ, ਤਾਂ ਵੀ ਜਿਹੜੀ ਲਾਗਤ ਜ਼ਿਆਦਾ ਆ ਰਹੀ ਹੈ, ਕਿਸਾਨ ਨੂੰ ਘਾਟਾ ਪੈ ਰਿਹਾ ਹੈ। ਤਾਂ ਸਾਡੇ ਮੁੱਖ ਮੰਤਰੀ ਦੀ ਅਕਲ ਦਾ ਅੰਦਾਜ਼ਾ ਇੱਥੋਂ ਲਾ ਲਿਓ ਤੁਸੀਂ। ਉਹ ਕਹਿੰਦਾ ਜੇਕਰ ਘਾਟਾ ਪੈਂਦਾ ਤੇ ਕਿਸਾਨ ਵੀ ਠੇਕੇ ਤੇ ਕਿਉਂ ਲੈਂਦੇ ਆ? ਇਹਦਾ ਮਤਲਬ ਇਹ ਨਿਕਲਦਾ ਹੈ ਕਿ ਤੂੰ ਮੁੱਖ ਮੰਤਰੀ ਬਣਨ ਦੇ ਕਾਬਿਲ ਹੀ ਨਹੀਂ ਭਗਵੰਤ ਮਾਨ ਜੀ। ਅਗਰ ਮੁੱਖ ਮੰਤਰੀ ਬਣਨ ਦੇ ਕਾਬਿਲ ਹੁੰਦਾ ਤਾਂ ਤੈਨੂੰ ਪਤਾ ਲੱਗਿਆ ਜਾਂ ਹੋਣਾ ਲੱਗਿਆ ਹੋਣਾ ਚਾਹੀਦਾ ਸੀ ਕਿ ਕਿਸਾਨ ਜ਼ਮੀਨ ਠੇਕੇ ਤੇ ਕਿਉਂ ਲੈਂਦਾ ਹੈ। ਔਰ ਮੈਂ ਤੁਹਾਡੇ ਚੈਨਲ ਦੇ ਰਾਹੀਂ ਮੁੱਖ ਮੰਤਰੀ ਨੂੰ ਵੀ ਦੱਸ ਦੇਣਾ ਚਾਹੁੰਦਾ ਤੇ ਮੈਂ ਆਮ ਲੋਕਾਂ ਨੂੰ ਜਾਂ ਜਿਹੜੇ ਐਕਸਪਰਟ ਬੈਠੇ ਨੇ ਜਾਂ ਜਿਹੜੇ ਬਿਊਰੋਕ੍ਰੇਸੀ 'ਚ ਬੈਠੇ ਨੇ ਲੋਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਕਿਸਾਨ ਦੀ ਆਰਥਿਕਤਾ ਇੰਨੀ ਡਾਊਨ ਹੋ ਗਈ ਹੈ ਕਿ ਉਹਦੇ ਕੋਲੋਂ ਕੋਈ ਕਿਸਾਨ ਆਪਦੀ ਫਸਲ ਦੇ ਪੈਸਿਆਂ ਨਾਲ ਲਿਮਟ ਨਹੀਂ ਘੁਮਾ ਸਕਦਾ। ਅੱਜ ਲਿਮਟਾਂ ਦਾ ਭਾਰ ਇੰਨਾ ਚੜ੍ਹ ਗਿਆ, ਉਹਨੂੰ ਆਪਦੀ ਲਿਮਟ ਘੁਮਾਉਣ ਲਈ ਆੜ੍ਹਤੀਏ ਦਾ ਸਹਾਰਾ ਲੈਣਾ ਪੈਂਦਾ ਹੈ ਤੇ ਆੜ੍ਹਤੀਏ ਦਾ ਪਹਿਲਾਂ ਹੀ ਕਰਜ਼ਾਈ ਹੈ। ਹੁਣ ਉਹ ਸਹਾਰਾ ਤਾਂ ਮਿਲੇਗਾ ਜੇ ਫਸਲ ਵੱਧ ਤੋਂ ਵੱਧ ਉਹ ਲੈ ਕੇ ਆਏਗਾ ਤਾਂ, ਔਰ ਉਹ ਫਸਲ ਵੱਧ ਉਹਦੀ ਜ਼ਮੀਨ ਜਿੰਨੀ ਆ ਉਹਨੇ ਉਹ ਫਸਲ ਦੇ ਨਹੀਂ ਲੈ ਕੇ ਨਹੀਂ ਜਾ ਸਕਦਾ ਜਿੰਨੀ ਉਹਨੂੰ ਚਾਹੀਦੀ, ਜਿਹਦੇ ਨਾਲ ਲਿਮਟ ਘੁੰਮਣੀ ਹੈ। ਇਹਦੇ ਲਈ ਉਹਦੀ ਮਜਬੂਰੀ ਹੈ ਕਿ ਉਹਨੂੰ ਚਾਹੇ ਮਹਿੰਗੀ ਮਿਲੇ, ਚਾਹੇ ਸਸਤੀ ਮਿਲੇ, ਚਾਹੇ ਚੰਗੀ ਮਿਲੇ, ਚਾਹੇ ਮਾੜੀ ਮਿਲੇ, ਉਹਨੂੰ ਜ਼ਮੀਨ ਦੂਰ ਮਿਲੇ, ਨੇੜੇ ਮਿਲੇ, ਉਹਨੂੰ ਠੇਕੇ ਤੇ ਲੈ ਕੇ ਚਾਰ ਕਿੱਲੇ ਜ਼ਮੀਨ ਵਿੱਚ ਰਲਾ ਕੇ ਤਾਂ ਕਿ ਸਾਡੇ ਦਾਣਿਆਂ ਦੀ ਕੁਆਂਟੀਟੀ ਵੱਧ ਜੇ ਤੇ ਆੜ੍ਹਤੀਆ ਸਾਨੂੰ ਚਾਰ ਪੈਸੇ ਦੇ ਦੇਵੇ, ਉਹਨਾਂ ਪੈਸਿਆਂ ਨਾਲ ਮੈਂ ਲਿਮਟ ਘੁਮਾ ਲਾਂ। ਗੱਲ ਤਾਂ ਇੱਥੇ ਖੜ੍ਹੀ ਹੈ ਤੇ ਉਹ ਪੈਸੇ ਚੱਕ ਕੇ ਠੇਕੇ ਵਾਲੇ ਨੂੰ ਦੇ ਦਿਆਂ। ਕਹਾਣੀ ਤਾਂ ਆਹ ਹੈ। ਔਰ ਉਹਦੇ ਪ੍ਰਤੀ ਸਾਡੇ ਮੁੱਖ ਮੰਤਰੀ ਨੂੰ ਕੋਈ ਪਤਾ ਨਹੀਂਗਾ ਵੀ ਕਿਸਾਨ ਕਿਸਾਨ ਠੇਕੇ ਤੇ ਜ਼ਮੀਨਾਂ ਕਿਉਂ ਲੈਂਦੇ ਨੇ। ਈਵਨ ਕਿ ਸਾਡੇ ਮੁੱਖ ਮੰਤਰੀ ਨੂੰ ਅੱਜ ਤੱਕ ਇਹ ਨਹੀਂ ਪਤਾ ਕਿ ਫਸਲ ਦੇ ਉੱਤੇ ਇੱਕ ਕੁਇੰਟਲ ਕਣਕ ਦੇ ਉੱਤੇ ਲਾਗਤ ਕੀ ਹੈ।
ਔਰ ਇਹੋ ਜਿਹੇ ਜੇ ਸਾਡੇ ਮੁੱਖ ਮੰਤਰੀ ਬਣ ਕੇ ਬੈਠਣਗੇ ਤਾਂ ਫਿਰ ਸਾਡੇ, ਮੈਂ ਤਾਂ ਹੀ ਪਹਿਲਾਂ ਗੱਲ ਕਹੀ ਹੈ ਕਿ ਇਹ ਅਸੀਂ ਸਾਡੇ ਮਤਲਬ ਮੰਦਭਾਗੀ ਗੱਲ ਹੋਏਗੀ ਸਾਡੀ ਸਟੇਟ ਲਈ ਕਿ ਅਸੀਂ ਅਸੀਂ ਮਤਲਬ ਠੀਕ ਬੰਦਿਆਂ ਦੀ ਚੋਣ ਕਰਨ 'ਚ ਸਫਲ ਨਹੀਂ ਹੋ ਰਹੇ।
ਲਾਸਟ ਸਵਾਲ ਹੈ ਇੱਕ, ਇਹ ਵੀ ਜਿਹੜੀ ਇਨਫੋਰਮੇਸ਼ਨ ਮਿਲੀ ਹੈ, ਜਾਣਕਾਰੀ ਸਾਹਮਣੇ ਆਈ ਹੈ ਕਿ ਤੁਸੀਂ ਦਿੱਲੀ ਦੇ ਵਿੱਚ ਫਿਰ ਧਰਨਾ ਲਾਉਣ ਜਾ ਰਹੇ ਹੋ ਔਰ ਇੱਕ ਤੁਸੀਂ ਮਨਜ਼ੂਰੀ ਵਾਸਤੇ ਐਪਲੀਕੇਸ਼ਨ ਵੀ ਜਿਹੜੀ ਸਰਕਾਰ ਨੂੰ ਜਾਰੀ ਕੀਤੀ ਹੈ।
ਦੇਖੋ, ਇਹ ਤੇ ਅਸੀਂ ਪ੍ਰੈਸ ਦੇ ਵਿੱਚ ਹੀ ਕਹਿ ਚੁੱਕੇ ਹਾਂ, ਕੋਈ ਅਸੀਂ ਲੁਕ ਛਿਪ ਕੇ ਨਹੀਂ ਕਰ ਰਹੇ ਕੰਮ, ਨਾ ਕੋਈ ਕਰਨਾ ਹੀ ਹੁੰਦਾ। ਜਥੇਬੰਦੀਆਂ ਨੇ ਜਦੋਂ ਵੀ ਕੋਈ ਪ੍ਰੋਗਰਾਮ ਕਰਨਾ ਹੁੰਦਾ, ਪਬਲਿਕ ਨੂੰ ਵੀ ਦੱਸਣਾ ਹੁੰਦਾ, ਅੱਗੇ ਸਰਕਾਰ ਤੱਕ ਵੀ ਇਨਫੋਰਮੇਸ਼ਨ ਦੇਣੀ ਹੁੰਦੀ ਹੈ। ਉਹ ਸਾਡਾ ਪੱਚੀ ਅਗਸਤ ਦਾ ਪ੍ਰੋਗਰਾਮ ਬਣ ਚੁੱਕਿਆ ਐਸਕੇਐਮ ਨਾਨ ਪੋਲੀਟੀਕਲ ਦਾ। ਬੰਗਲੌਰ ਮੀਟਿੰਗ ਦੇ ਵਿੱਚ, ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਕਲੀਅਰ ਕਰਕੇ ਆਏ ਹਾਂ ਕਿ ਅਸੀਂ ਕਰਨਾ, ਕਿਉਂਕਿ ਕਰਨਾ ਸਾਨੂੰ ਇਸ ਲਈ ਪੈ ਰਿਹਾ ਹੈ, ਤੁਸੀਂ ਲਗਾਤਾਰ ਦੇਖ ਰਹੇ ਹਾਂ ਕਿ ਭਾਰਤ ਸਰਕਾਰ ਇੱਕ ਪਾਸੇ ਤਾਂ ਕਿਸਾਨ ਅੰਦੋਲਨ ਕਰ ਰਹੇ ਨੇ ਔਰ ਅੰਦੋਲਨ ਦੇ ਚਲਦਿਆਂ ਚਲਦਿਆਂ ਭਾਰਤ ਸਰਕਾਰ ਤੇ ਸਟੇਟਾਂ ਦੀਆਂ ਗਵਰਨਮੈਂਟਾਂ ਕਿਸਾਨਾਂ ਦੇ ਉੱਤੇ ਕੁਹਾੜਾ ਹੋਰ ਤੇਜ਼ ਕਰ ਰਹੀਆਂ ਨੇ। ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਐਕਟ ਦੇ ਤਹਿਤ ਪੰਜਾਬ ਦੀ ਲਗਭਗ ਇੱਕ ਲੱਖ ਦੇ ਨੇੜੇ ਤੇੜ ਜ਼ਮੀਨ ਬਿਨਾਂ ਪੈਸੇ ਦਿੱਤਿਆਂ ਐਕਵਾਇਰ ਕਰਨ ਦਾ ਫੈਸਲਾ ਲੈ ਲਿਆ। ਮੱਧ ਪ੍ਰਦੇਸ਼ ਨੇ ਇੱਕ ਕਾਨੂੰਨ ਬਣਾਤਾ ਕਿ ਪੈਸੇ ਦੇਣ ਦੀ ਕੋਈ ਜ਼ਰੂਰਤ ਨਹੀਂ ਹੈ, ਪੈਸੇ ਜ਼ਮੀਨ ਲਓ, ਉਸ ਤੋਂ ਬਾਅਦ ਦੇਖਾਂਗੇ ਡਿਵੈਲਪ ਕਰਕੇ ਜ਼ਮੀਨ ਕਿਸ ਹਿਸਾਬ ਨਾਲ ਕਿਸਾਨਾਂ ਨੂੰ ਦੇਣੀ ਹੈ। ਇੱਕ ਤਰੀਕੇ ਨਾਲ ਲੈਂਡ ਪੂਲਿੰਗ ਦੇ ਤਹਿਤ ਹੀ ਉੱਥੇ ਲਈ ਜਾ ਰਹੀ ਹੈ। ਹੁਣ ਭਾਰਤ ਸਰਕਾਰ ਇਸ ਟਾਈਮ ਦੇ ਦੌਰਾਨ ਚੱਲਦਿਆਂ ਅੰਦੋਲਨ ਦੇ ਵਿੱਚ ਨੇ ਜਦੋਂ ਪੂਰਾ ਦੇਸ਼, ਉਸ ਵੇਲੇ ਭਾਰਤ ਸਰਕਾਰ ਇਹ ਫੈਸਲਾ ਲੈਂਦੀ ਹੈ ਕਿ ਅਸੀਂ ਇੱਕ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਜਾ ਰਹੇ ਹਾਂ ਅਮਰੀਕਾ ਨਾਲ। ਹੁਣ ਜਿਹੜਾ ਅਮਰੀਕਾ ਦੇ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਹੋਣਾ ਹੈ ਨਾ ਜੀ, ਉਹਨੇ ਕਿਸਾਨ ਨੂੰ ਡਾਇਰੈਕਟ ਰੂਪ ਦੇ ਵਿੱਚ ਪ੍ਰਭਾਵਿਤ ਕਰਨਾ ਹੈ। ਮੱਕਾ ਬਾਹਰੋਂ ਆਉਣਾ ਹੈ, ਸੋਇਆਬੀਨ ਬਾਹਰੋਂ ਆਉਣਾ ਹੈ, ਡੇਅਰੀ ਪ੍ਰੋਡਕਟ ਬਾਹਰੋਂ ਆਉਣੇ ਨੇ, ਪੋਲਟਰੀ ਪ੍ਰੋਡਕਟ ਬਾਹਰੋਂ ਆਉਣੇ ਨੇ, ਹੋਰ ਬਹੁਤ ਸਾਰਾ ਸਮਾਨ ਮਤਲਬ ਬਾਹਰੋਂ ਆਉਣਾ ਹੈ। ਹੁਣ ਜਿਹੜਾ ਉਹ ਸਮਾਨ ਬਾਹਰੋਂ ਆਉਣਾ, ਫਿਸ਼ਰੀ ਦਾ ਵੀ ਉਹਨਾਂ ਨੇ ਕਿਹਾ ਕਿ ਅਸੀਂ ਬਾਹਰ ਤੋਂ ਝੀਂਗਾ ਵੀ ਮੰਗਵਾ ਰਹੇ ਹਾਂ, ਤਾਂ ਉਹ ਇਫੈਕਟ ਕਰੇਗਾ ਸਾਡੀ ਕਿਸਾਨੀ ਨੂੰ, ਜਿਹੜੇ ਇਹ ਧੰਦਾ ਕਰਨ ਵਾਲੇ ਨੇ, ਸਹਾਇਕ ਧੰਦੇ ਕਰਨ ਵਾਲੇ ਲੋਕ ਨੇ। ਇਕੱਲੇ ਕਿਸਾਨਾਂ ਲਈ ਨਹੀਂ ਮੈਂ ਬੇਨਤੀ ਕਰਦਾ, ਮੇਰੀ ਅਪੀਲ ਹੈ ਸਾਰੇ ਆਮ ਲੋਕਾਂ ਨੂੰ, ਮੇਰੀ ਜਿੱਥੋਂ ਤੱਕ ਮੇਰੀ ਆਵਾਜ਼ ਸੁਣਨ, ਉਹ ਇਸ ਚੀਜ਼ ਦੀ ਗੌਰ ਜ਼ਰੂਰ ਕਰਨ ਤੇ ਅੰਦੋਲਨ ਦਾ ਸਾਥ ਦੇਣ, ਕਿਉਂਕਿ ਜਿਹੜਾ ਮੱਕਾ ਤੇ ਸੋਇਆਬੀਨ ਆ ਰਹੇ ਨੇ, ਇਹ ਦੋਨੇ ਜੀਐਮ ਕ੍ਰੌਪਸ ਨੇ, ਇਹ ਖਾਣ ਵਾਲੀਆਂ ਨਹੀਂ। ਇਹਨਾਂ ਦੇ ਵਿੱਚ ਪਤਾ ਨਹੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਜੀਨ ਪਾ ਕੇ ਇਹ ਫਸਲ ਦਾ ਮਤਲਬ ਉਤਪਾਦ ਵਧਾ ਕੇ ਇੱਥੇ ਭੇਜੀਆਂ ਜਾ ਰਹੀਆਂ ਨੇ। ਹੁਣ ਜਿਹੜੀ ਚੀਜ਼ ਦਾ ਪਿਛਲੇ ਦਿਨਾਂ ਦੇ ਵਿੱਚ, ਪਿੱਛੇ ਕੁਝ ਸਮਾਂ ਪਹਿਲਾਂ ਸਾਡੀ ਵਿਧਾਨ ਸਭਾ ਦੇ ਵਿੱਚ ਇੱਕ ਸੈਮੀਨਾਰ ਹੋਇਆ, ਜਿਹਦੇ ਵਿੱਚ ਮੈਨੂੰ ਵੀ ਸੱਦਾ ਦਿੱਤਾ, ਮੈਂ ਵੀ ਗਿਆ, ਉੱਥੇ ਐਕਸਪਰਟ ਵੀ ਆਏ। ਐਕਸਪਰਟਾਂ ਨੇ ਬੜਾ ਕਲੀਅਰ ਸਪਸ਼ਟ ਕਰਕੇ ਦੱਸਿਆ ਕਿ ਇਹ ਜਿਹੜਾ ਜੀਐਮ ਕ੍ਰੌਪਸ ਨੇ, ਇਹ ਕਿੱਡੀਆਂ ਖਤਰਨਾਕ ਚੀਜ਼ ਹੈ ਕਿ ਜੇਕਰ ਇਹਨੂੰ ਅਸੀਂ ਕੇਰਾਂ ਅਡਾਪਟ ਕਰ ਬੈਠੇ, ਇੱਕ ਇੱਕ ਦਾਣਾ ਵੀ ਸਾਡੇ ਭਾਰਤ ਦੇ ਵਿੱਚ ਉਹਦਾ ਉਹਦਾ ਆ ਗਿਆ, ਤਾਂ ਉਹ ਬਹੁਤ ਛੇਤੀ ਪੂਰੇ ਭਾਰਤ ਨੂੰ ਮਤਲਬ ਆਪਣੇ ਕਲਾਵੇ 'ਚ ਲੈ ਲੇਗਾ ਔਰ ਉਹ ਬਿਲਕੁਲ ਇਸੇ ਤਰ੍ਹਾਂ ਦਾ ਹੋਏਗਾ ਜਿਸ ਤਰ੍ਹਾਂ ਇੱਕ ਐਟਮ ਫੈਲ ਗਿਆ। ਉਸ ਤੋਂ ਬਾਅਦ ਤਾਂ ਹਵਾ 'ਚ ਫੈਲੀ ਹੋਈ ਚੀਜ਼ ਆ ਉਹ, ਹੁਣ ਤਾਂ ਰੋਕਣ ਦੀ ਕਿਸੇ ਦੀ ਕੋਈ ਸਮਰੱਥਾ ਨਹੀਂ ਨਾ। ਆਪਾਂ ਦੇਖਿਆ ਪਿੱਛੇ ਮਤਲਬ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੀ ਜਿੱਥੇ ਜਿੱਥੇ ਉਹ ਚੱਲੇ ਨੇ ਉੱਥੇ ਉੱਥੇ ਕੀ ਹਾਲ ਕੀਤਾ। ਜਾਂ ਮੰਨ ਲਓ ਕਰੋਨਾ ਵਰਗਾ ਇੱਕ ਮਤਲਬ ਕੀਟਾਣੂ ਆ ਜਿਹਨੇ ਮਤਲਬ ਪੂਰੀ ਦੁਨੀਆ ਨੂੰ ਮਤਲਬ ਪ੍ਰਭਾਵਿਤ ਕਰਕੇ ਰੱਖਤਾ। ਉਹਨਾਂ ਨੇ ਇਹ ਗੱਲ ਮੰਨੀ ਉੱਥੇ ਐਕਸਪਰਟਾਂ ਨੇ ਕਿ ਬਿਲਕੁਲ ਸੇਮ ਚੀਜ਼ ਹੈ ਜਿਹੜੀ ਅਸੀਂ ਜੀਐਮ ਕ੍ਰੌਪ ਲੈ ਕੇ ਆ ਰਹੇ ਹਾਂ ਔਰ ਇਹਦਾ ਸਾਨੂੰ ਡਟ ਕੇ ਵਿਰੋਧ ਕਰਨਾ ਚਾਹੀਦਾ। ਸੋ ਮੇਰੀ ਬੇਨਤੀ ਹੈ ਕਿ ਜੇਕਰ ਜੀਐਮ ਕ੍ਰੌਪ ਜਿਹੜੀ ਇੰਨੀ ਖਤਰਨਾਕ ਕ੍ਰੌਪ ਹੈ, ਅਗਰ ਉਹਦਾ ਉਹਦਾ ਉਤਪਾਦ ਸਾਡੇ ਕੋਲੇ ਆਏਗਾ ਤਾਂ ਸਾਡੇ ਬੱਚੇ, ਸਾਡੇ ਬਜ਼ੁਰਗ, ਸਾਡੇ ਆਮ ਪਬਲਿਕ ਉਹਨੂੰ ਖਾਏਗੀ, ਉਹਨਾਂ ਦਾ ਤੇਲ ਵਰਤੇਗੀ, ਤਾਂ ਉਹਨਾਂ ਲਈ ਉਹ ਬਹੁਤ ਬਹੁਤ ਖਤਰਨਾਕ ਹੋਏਗਾ। ਇਸ ਕਰਕੇ ਇਹ ਆਮ ਲੋਕਾਂ ਨੂੰ ਇਹਦੇ ਖਿਲਾਫ ਆਵਾਜ਼ ਚੁੱਕਣ ਦੀ ਲੋੜ ਆ, ਇਕੱਲੇ ਕਿਸਾਨਾਂ ਦੇ ਮੋਢਿਆਂ ਤੇ ਨਾ ਛੱਡਣਾ।
ਜਿਵੇਂ ਹੁਣ ਪੱਚੀ ਤਰੀਕ ਨੂੰ ਤੁਸੀਂ ਜਿਹੜੀ ਦਿੱਲੀ ਜਾਣਾ, ਜੇਕਰ ਤੁਹਾਨੂੰ ਮਨਜ਼ੂਰੀ ਨਹੀਂ ਮਿਲਦੀ ਫਿਰ ਕੈਂਸਲ ਕਰੋਗੇ ਪ੍ਰੋਗਰਾਮ?
ਨਹੀਂ, ਦੇਖੋ, ਪ੍ਰੋਗਰਾਮ ਤਾਂ ਕੈਂਸਲ ਨਹੀਂ ਕਰਾਂਗੇ ਅਸੀਂ, ਅਸੀਂ ਜਾਵਾਂਗੇ। ਸਾਡਾ ਜੇ ਪ੍ਰੋਗਰਾਮ ਅਸੀਂ ਆਏ, ਸਰਕਾਰ ਇਹਦਾ ਮਤਲਬ ਹੈ ਵੀ ਸਰਕਾਰ ਸਾਨੂੰ ਕਰਨ ਨਹੀਂ ਦੇਣਾ ਚਾਹੁੰਦੀ ਤਾਂ ਅਸੀਂ ਉਹਨੂੰ ਕੈਂਸਲ ਕਰ ਦਈਏ, ਤਾਂ ਫਿਰ ਇਹਦਾ ਮਤਲਬ ਸਰਕਾਰ ਜੋ ਚਾਹੇਗੀ ਅਸੀਂ ਉਹ ਕਰ ਪਾਵਾਂਗੇ। ਜਿਹੜਾ ਹਾਂ, ਸਾਡਾ ਬਿਲਕੁਲ ਪੀਸਫੁਲੀ ਆ।
ਇੱਕ ਦਿਨ ਲਈ ਸ਼ਾਂਤਮਈ ਤਰੀਕੇ ਨਾਲ ਰੱਖਣਾ ਇਹ।
ਹਜੇ ਤੱਕ ਇੱਕ ਦਿਨ ਦਾ ਪ੍ਰੋਗਰਾਮ ਰੱਖਿਆ ਸੀ ਕਿ ਇੱਕ ਦਿਨ ਦਾ ਪ੍ਰੋਗਰਾਮ ਕਰਨਾ ਅਸੀਂ, ਕਿਉਂਕਿ ਜਿਹੜਾ ਲੰਬਾ
ਸਰਕਾਰਾਂ ਨੂੰ ਇਹ ਡਰ ਹੁੰਦਾ ਨਾ ਵੀ ਇਹ ਨਾ ਹੋਵੇ ਕਿਤੇ ਪੱਕੇ ਤੌਰ ਤੇ ਇੱਥੇ ਬਹਿ ਜਾਣਾ,
ਨਹੀਂ ਨਹੀਂ ਇਹ ਇਹ ਹਜੇ ਤੱਕ ਜਦੋਂ ਅਸੀਂ ਪੱਕੇ ਬੈਠਣ ਦੀ ਤਿਆਰੀ ਕਰਕੇ ਜਾਵਾਂਗੇ ਉਦੋਂ ਅਸੀਂ ਪੱਕੇ ਦੀ ਅਨਾਉਂਸਮੈਂਟ ਹੀ ਹਾਂ ਅਸੀਂ ਅਨਾਉਂਸਮੈਂਟ ਕਰਕੇ ਜਾਵਾਂਗੇ ਕਿ ਅਸੀਂ ਮਤਲਬ ਉਨੀ ਦੇਰ ਤੱਕ ਬੈਠਾਂਗੇ।
ਪਹਿਲਾਂ ਦੱਸ ਕੇ ਜਾਓਗੇ,
ਉਹਦਾ ਉਹਦਾ ਮਤਲਬ ਇਹ ਹੁੰਦਾ ਕਿ ਅਸੀਂ ਅਣਮਿੱਥੇ ਸਮੇਂ,
ਯਾਨੀ ਕਿ ਇਹ ਇੱਕ ਦਿਨ ਦੀ ਡਿਮਾਂਡ ਹੀ ਕੀਤੀ ਤੁਸੀਂ।
ਹਾਂ, ਸਾਡਾ ਇੱਕ ਦਿਨ ਦਾ, ਔਰ ਉਹਦੇ 'ਚ ਅਸੀਂ ਇਹ ਲਿਖ ਕੇ ਮਤਲਬ ਸਰਕਾਰ ਦੇ ਕੋਲੋਂ ਮਤਲਬ ਮੰਗ ਕਰਦੇ ਹਾਂ ਕਿ ਇੱਕ ਤਾਂ ਭਾਰਤ ਸਰਕਾਰ ਅਮਰੀਕਾ ਦੇ ਨਾਲ ਅਜਿਹਾ ਕੋਈ ਸਮਝੌਤਾ ਨਾ ਕਰੇ ਜਿਹਦੇ ਨਾਲ ਦੇਸ਼ ਦੇ ਦੀ ਸਿਹਤ ਦੇ ਨਾਲ ਖਿਲਵਾੜ ਹੋਵੇ, ਆਉਣ ਵਾਲੇ ਸਮੇਂ ਸਾਡੀ ਮਨੁੱਖਤਾ ਨਾਲ ਖਿਲਵਾੜ ਹੋਵੇ, ਜਿਹਦੇ ਨਾਲ ਕਿਸਾਨੀ ਪ੍ਰਭਾਵਿਤ ਹੋਵੇ। ਦੂਸਰੀ ਗੱਲ ਇਹ ਆ ਕਿ ਜਿਹੜੀਆਂ ਸਾਡੀਆਂ ਅਧੂਰੀਆਂ ਪਈਆਂ ਐਮਐਸਪੀ ਗਰੰਟੀ ਕਾਨੂੰਨ ਹੈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਹੈ, ਜਿਹੜਾ ਕਿਸਾਨਾਂ ਦੀ ਕਰਜ਼ ਮੁਕਤੀ ਹੈ, ਡਬਲਯੂ ਟੀ ਓ ਜੋ ਭਾਰਤ ਬਾਹਰ ਆਉਣਾ ਹੈ, ਜਾਂ ਮਤਲਬ ਸਾਡੀ ਇੱਕ ਇੰਪੋਰਟੈਂਟ ਮੰਗ ਆ ਵੱਡੀ ਜਿਹੜੀ ਕਿ ਲੈਂਡ ਐਕੁਜੀਸ਼ਨ ਐਕਟ ਦੇ ਵਿੱਚ ਜਿਸ ਤਰ੍ਹਾਂ ਦੀਆਂ ਅਮੈਂਡਮੈਂਟਸ ਕਰਕੇ ਉਹਨੂੰ ਛੇੜਛਾੜ ਕੀਤੀ ਜਾ ਰਹੀ ਹੈ, ਇਹ ਰੋਕੀ ਜਾਏ। ਤੋ ਕਿਸਾਨਾਂ ਦੇ ਉੱਪਰ ਕੇਸ ਮੁਕੱਦਮੇ ਲਾ ਕੇ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਮਤਲਬ ਪਰੇਸ਼ਾਨ ਕੀਤਾ ਜਾ ਰਿਹਾ, ਜਦੋਂ ਦੇਖੋ ਅਸੀਂ ਇੱਕ ਲੋਕਤੰਤਰ ਦੇਸ਼ ਦੇ ਵਿੱਚ ਵਸਦੇ ਹਾਂ, ਸਾਡੇ ਸਾਰਿਆਂ ਕੋਲੇ ਅਧਿਕਾਰ ਹੈ ਕਿ ਅਸੀਂ ਆਪਦੀ ਰਾਜਧਾਨੀ ਦੇ ਵਿੱਚ ਆਪਦੇ ਰਾਜੇ ਨੂੰ, ਆਪਦੇ ਪ੍ਰਧਾਨ ਮੰਤਰੀ ਨੂੰ, ਆਪਦੇ ਖਜ਼ਾਨੇ ਮੰਤਰੀ ਨੂੰ, ਆਪਦੇ ਖੇਤੀਬਾੜੀ ਮੰਤਰੀ ਨੂੰ, ਜਿਹਦੇ ਤੱਕ ਵੀ ਸਾਡਾ ਮਾਮਲਾ ਹੈ ਉਹਦੇ ਤੱਕ ਆਪਦੀ ਗੱਲ ਲਿਜਾ ਸਕਦੇ ਹਾਂ। ਸਾਨੂੰ ਕਾਨੂੰਨ ਨੇ ਰਾਈਟ ਦਿੱਤਾ, ਸਾਡੇ ਸੰਵਿਧਾਨ ਨੇ ਸਾਨੂੰ ਰਾਈਟ ਦਿੱਤਾ ਹੈ। ਅਗਰ ਤੁਸੀਂ ਸਾਡਾ ਉਹ ਰਾਈਟ ਨੂੰ ਦੀ ਵੀ ਪਰਵਾਹ ਨਹੀਂ ਕਰੋਗੇ ਤੇ ਜਿਹੜੇ ਬੰਦੇ ਆਪਦੀ ਗੱਲ ਰੱਖਣ ਵਾਸਤੇ ਜਾਣਗੇ ਉਹਨਾਂ ਦੇ ਮੁਕੱਦਮੇ ਦਰਜ ਕਰੋਗੇ, ਤਾਂ ਮੈਨੂੰ ਲੱਗਦਾ ਇੱਕ ਤਰੀਕੇ ਦੇ ਨਾਲ ਸੰਵਿਧਾਨ ਦਾ ਘਾਣ ਹੈ, ਲੋਕਤੰਤਰ ਦਾ ਘਾਣ ਹੈ। ਸਰਕਾਰ ਨੂੰ ਇਹ ਤੋਂ ਪਿੱਛੇ ਮੁੜਨਾ ਚਾਹੀਦਾ। ਔਰ ਉਹ ਸਾਰੇ ਦੇ ਸਾਰੇ ਜਿਹੜੇ ਸਾਡੇ ਕਿਸਾਨਾਂ ਦੇ ਪਿਛਲੇ ਅੰਦੋਲਨ 'ਚ ਤੇ ਹੁਣ ਵਾਲੇ ਅੰਦੋਲਨ 'ਚ ਪਾਏ ਕੇਸ ਵਾਪਸ ਲੈਣੇ ਚਾਹੀਦੇ ਨੇ। ਔਰ ਜਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਹੈ ਯੂਪੀ ਦੇ ਵਿੱਚ ਪਿਛਲੇ ਅੰਦੋਲਨ ਦੇ ਵਿੱਚ ਇੱਕ ਮਿਨਿਸਟਰ ਦੇ ਬੇਟੇ ਵੱਲੋਂ ਸਾਡੇ ਨੌਜਵਾਨਾਂ ਨੂੰ, ਸਾਡੇ ਕਿਸਾਨਾਂ ਨੂੰ ਗੱਡੀ ਥੱਲੇ ਲਤੜ ਕੇ ਮਾਰਿਆ ਗਿਆ, ਉਹਨਾਂ ਦਾ ਸ਼ਰੇਆਮ ਕਤਲੇਆਮ ਕੀਤਾ ਗਿਆ, ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਸਾਡੀ ਇਹ ਮੰਗ ਹੈ। ਉਹ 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 ਅਸੀਂ ਸਰਕਾਰ ਨੂੰ ਦੁਬਾਰਾ ਫੇਰ ਮਤਲਬ ਉਹਨੂੰ ਰਿਪੀਟ ਕਰਵਾਉਣ ਵਾਸਤੇ ਜਾ ਰਹੇ ਹਾਂ। ਉਸ ਚਾਹੁੰਦੇ ਹਾਂ ਕਿ ਸਰਕਾਰ ਇਹਨਾਂ ਦੇ ਉੱਤੇ ਮਤਲਬ ਮੁੜ ਵਿਚਾਰ ਕਰਕੇ ਕਿਸਾਨਾਂ ਦਾ ਇਸ ਮਸਲੇ ਦਾ ਹੱਲ ਕਰੇ।
ਧੰਨਵਾਦ। ਤਾਂ ਇਹ ਸਨ Jagjit Singh Dallewal, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਕੌਮੀ ਪ੍ਰਧਾਨ। ਤਾਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤਮਾਮ ਮੁੱਦਿਆਂ ਤੇ। ਸਭ ਤੋਂ ਵੱਡੀ ਗੱਲ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੱਚੀ ਤਰੀਕ ਨੂੰ ਫਿਰ ਤੋਂ ਜਿਹੜਾ ਦਿੱਲੀ ਦੇ ਵਿੱਚ ਇੱਕ ਦਿਨ ਲਈ ਇਹਨਾਂ ਨੇ ਧਰਨਾ ਲਾਉਣਾ ਹੈ ਸ਼ਾਂਤਮਈ ਤਰੀਕੇ ਦੇ ਨਾਲ, ਜਿਵੇਂ ਉਹਨਾਂ ਨੇ ਦੱਸਿਆ ਕਿ ਧਰਨਾ ਲਾਉਣਾ ਸੀ। ਸਰਕਾਰ ਤੋਂ ਇਹਨਾਂ ਨੇ ਮਨਜ਼ੂਰੀ ਲਈ ਜਿਹੜੀ ਆਪਦੀ ਐਪਲੀਕੇਸ਼ਨ ਵੀ ਜਾਰੀ ਕੀਤੀ ਹੈ। ਤਾਂ ਦੇਖਦੇ ਹਾਂ ਹੁਣ ਪੱਚੀ ਤਰੀਕ ਨੂੰ ਕਿਸ ਤਰੀਕੇ ਦੀ ਰੂਪਰੇਖਾ ਰਹੇਗੀ, ਇਹਨਾਂ ਨੂੰ ਮਨਜ਼ੂਰੀ ਮਿਲਦੀ ਹੈ, ਉੱਥੇ ਪਹੁੰਚਣਗੇ ਜਾਂ ਨਹੀਂ, ਕਿਉਂਕਿ ਜਿਹੜੇ ਲਗਾਤਾਰ ਇਹਨਾਂ ਦੀਆਂ ਜਿਹੜੀਆਂ ਖੇਤੀਬਾੜੀ ਨੂੰ ਲੈ ਕੇ ਜਾਂ ਹੋਰ ਜਿਹੜੇ ਮੁੱਦਿਆਂ ਦੀ ਜਿਹੜੀ ਡਿਮਾਂਡ ਹੈ ਜਾਂ ਮੰਗਾਂ ਹੈ ਜਿਹੜੀਆਂ, ਉਸੇ ਨੂੰ ਲੈ ਕੇ ਜਿਹੜਾ ਇਹ ਦਿੱਲੀ ਦੇ ਵਿੱਚ ਇੱਕ ਦਿਨ ਲਈ ਇਹ ਧਰਨਾ ਰੱਖਣ ਜਾ ਰਹੀ ਹੈ। Gurjeet Singh Ramana, D five channel Punjabi, ਪਿੰਡ ਡੱਲੇਵਾਲਾ, ਜ਼ਿਲ੍ਹਾ ਫਰੀਦਕੋਟ।